ਸ਼ੁਰੂ ਕੀਤਾ ਗਿਆ ਸੀ। ਅਸੀਂ ਸ਼ੁਰੂ ਤੋਂ ਗੱਲ ਕਰਦੇ ਹਾਂ, ਪਿਛਲੇ ਕਈ ਦਿਨਾਂ ਤੋਂ ਜੋ ਵਿਵਾਦ ਭਖਿਆ ਹੋਇਆ ਸੀ, ਜਿਸ ਵੇਲੇ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਇੱਕ ਐਫੀਡੇਵਿਟ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਕਈ ਸ਼ਰਤਾਂ ਤੈਅ ਕੀਤੀਆਂ ਗਈਆਂ ਸੀ, ਜਿਸ ਦਾ ਡਟਵਾਂ ਵਿਰੋਧ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ ਤੇ ਵਿਰੋਧ ਦੇ ਕਰਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਰੋਸ ਮੁਜ਼ਾਹਰੇ ਕੀਤੇ ਗਏ, ਭੁੱਖ ਹੜਤਾਲ ਤੱਕ ਵਿਦਿਆਰਥੀਆਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਸੀ। ਹਾਰ ਕੇ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਆਪਣਾ ਐਫੀਡੇਵਿਟ ਵਾਪਸ ਲੈਣਾ ਪਿਆ, ਜਿਸ ਤੋਂ ਬਾਅਦ ਭੁੱਖ ਹੜਤਾਲ ਤਾਂ ਖਤਮ ਕਰ ਦਿੱਤੀ ਗਈ, ਲੇਕਿਨ ਵਿਦਿਆਰਥੀਆਂ ਦੇ ਵੱਲੋਂ ਸੰਘਰਸ਼ ਵਿੱਚ ਵਿੱਢਿਆ ਗਿਆ ਸਿੰਡੀਕੇਟ ਅਤੇ ਸੈਨੇਟ ਭੰਗ ਕੀਤੇ ਜਾਣ ਦੇ ਫੈਸਲੇ ਦੇ ਖਿਲਾਫ ਜੋ ਹੈ ਧਰਨਾ ਪ੍ਰਦਰਸ਼ਨ ਕੀਤਾ ਗਿਆ। ਟੀਵੀ ਸਕਰੀਨ ਤੇ ਤਸਵੀਰਾਂ ਵੀ ਅਸੀਂ ਨਾਲੋਂ ਨਾਲ ਤੁਹਾਨੂੰ ਦਿਖਾ ਰਹੇ ਹਾਂ। ਤਾਂ ਉਸ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਇੱਕ ਪੈਰ ਪਿੱਛੇ ਲਿਆ ਗਿਆ। ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਬੀਤੇ ਦਿਨ ਇਹ ਕਿਹਾ ਗਿਆ ਕਿ ਹੁਣ ਜੋ ਸੈਨੇਟ ਚੋਣਾਂ ਹੋਣਗੀਆਂ, ਜਲਦੀ ਸੈਨੇਟ ਚੋਣਾਂ ਹੋਣਗੀਆਂ, ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਪੂਰਾ ਬਿਊਰੋ ਜੋ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਦਿੱਤਾ ਗਿਆ ਸੀ। ਲੇਕਿਨ ਜੋ ਵਿਦਿਆਰਥੀ ਹੁਣ ਕੀ ਚਾਹੁੰਦੇ ਨੇ? ਵਿਦਿਆਰਥੀ ਇਹ ਚਾਹੁੰਦੇ ਨੇ ਕਿ ਜੋ ਸੈਨੇਟ ਚੋਣਾਂ ਨੇ, ਇਹਨਾਂ ਚੋਣਾਂ ਦੀਆਂ ਤਾਰੀਖਾਂ ਦਾ ਐਲਾਨ ਕਰ ਦਿੱਤਾ ਜਾਏ। ਟੀਵੀ ਸਕਰੀਨ ਤੇ ਤਸਵੀਰਾਂ ਦੇਖੋ ਜ਼ਰਾ, ਤਸਵੀਰਾਂ ਦੇਖੋ ਜ਼ਰਾ ਟੀਵੀ ਸਕਰੀਨ ਤੇ। ਪੁਲਿਸ ਫੋਰਸ ਉੱਥੇ ਪਹੁੰਚ ਚੁੱਕੀ ਹੈ। ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਤੋਂ ਤਸਵੀਰਾਂ ਨੇ, ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਉੱਥੇ ਇਕੱਠਾ ਹੋਏ ਨੇ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਤਹਿਤ ਵੱਡੇ ਪੱਧਰ ਤੇ ਸੰਘਰਸ਼ ਦੀ ਰਣਨੀਤੀ ਉਲੀਕੀ ਗਈ ਹੈ, ਬਿਸਤਰੇ ਚੁੱਕੇ ਜਾ ਰਹੇ ਨੇ। ਗਰਾਊਂਡ ਜ਼ੀਰੋ ਤੋਂ ਸਾਡੇ ਸਹਿਯੋਗੀ ਮਨੋਜ ਜੋਸ਼ੀ ਵੀ ਸਾਨੂੰ ਜਾਣਕਾਰੀ ਪਹੁੰਚਾਉਣਗੇ ਕਿ ਆਖਿਰਕਾਰ ਇਹ ਸਭ ਕੁਝ ਹੋ ਕੀ ਰਿਹਾ ਹੈ, ਕਿਉਂਕਿ ਧਰਨਾ ਪ੍ਰਦਰਸ਼ਨ ਜੋ ਕੀਤਾ ਗਿਆ ਸੀ, ਦੇਖੋ ਕਿਸਾਨ ਵੀ ਉੱਥੇ ਜੋ ਪਹੁੰਚਣ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀ।
ਤੇ
ਕੌਣ ਕੌਣ ਪਹੁੰਚੇ ਨੇ, ਇਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ? ਕੀ ਮੈਂ ਮਨੋਜ ਜੋਸ਼ੀ ਦੇ ਨਾਲ ਗੱਲਬਾਤ ਕਰ ਪਾ ਰਹੀ ਹਾਂ? ਮਨੋਜ ਜੀ, ਕੀ ਆਵਾਜ਼ ਪਹੁੰਚ ਪਾ ਰਹੀ ਹੈ ਤੁਹਾਡੇ ਤੱਕ? ਜੇ ਆਵਾਜ਼ ਪਹੁੰਚ ਪਾ ਰਹੀ ਹੈ ਤਾਂ ਦੱਸੋ ਕਿ ਕੀ ਹੋ ਰਿਹਾ ਹੈ, ਹੋ ਕੀ ਰਿਹਾ ਹੈ?
ਬਿਲਕੁਲ ਗਗਨ, ਆਪਾਂ ਗੱਲ ਕਰੀਏ ਕਿ ਗੇਟ ਨੰਬਰ 2 ਦੀ ਗੱਲ ਕਰੀਏ, ਗੇਟ ਨੰਬਰ 2 ਤੇ ਜਿਹੜੇ ਲੋਕੀ ਬੈਠੇ ਸੀ ਰਾਤ ਦੇ, ਉਹਨਾਂ ਨੂੰ ਪੁਲਿਸ ਜਿਹੜੀ ਹੈਗੀ ਹਟਾ ਰਹੀ ਹੈ। ਸਮਝਾਇਆ ਗਿਆ ਕਿ ਇਹ ਰਸਤਾ ਕਲੀਅਰ ਕਰਨਾ, ਤੁਸੀਂ ਰਸਤਾ ਕਲੀਅਰ ਕਰੋ। ਰਸਤਾ ਕਲੀਅਰ ਕਰਨ ਵਾਸਤੇ ਉਹਨਾਂ ਨੂੰ ਸਮਝਾਇਆ ਗਿਆ ਹੈਗਾ ਤੇ ਬਹੁਤ ਸਾਰੇ ਜਿਹੜੇ ਵਿਅਕਤੀ ਬੈਠੇ, 10-15 ਬੰਦੇ ਬੈਠੇ ਸੀ, ਸਭ ਹਟਾ ਦਿੱਤੇ ਗਏ ਨੇ। ਦੋ ਬੰਦੇ ਜਿਹੜੇ ਨੇ ਉਹ ਰਹਿ ਗਏ ਨੇ, ਉਹਨਾਂ ਨੂੰ ਪੁਲਿਸ ਚੱਕਣ ਵਾਸਤੇ ਜਿਹੜੀ ਹੈਗੀ ਹੈ ਉਹ ਆਈ ਹੋਈ ਹੈ।
ਇਹ ਕੌਣ ਲੋਕ ਸਨ, ਕਿਉਂ ਬੈਠੇ ਸੀ?
ਬਸ ਇੱਕ ਗੱਲ ਸੀ, ਸਮਝਾਇਆ ਉਹਨਾਂ ਨੂੰ ਕਿ ਸਮਝਾ ਕੇ ਰਸਤਾ। ਤੇ ਰਾਤ ਜਦੋਂ 2 ਨੰਬਰ ਦਾ ਗੇਟ ਬੰਦ ਕੀਤਾ ਸੀਗਾ ਤਾਂ ਇਹ ਗੇਟ ਬੰਦ ਨਹੀਂ ਕਰਨ ਦੇ ਰਹੇ ਸੀਗੇ, ਇਹ ਕਹਿ ਰਹੇ ਸੀ ਕਿ ਗੇਟ ਬੰਦ ਕਰਨ ਦਾ ਵਿਰੋਧ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਸੀਗਾ।
ਠੀਕ,
ਕੀ ਰਾਤੀ ਕਿੰਨੇ ਵਜੇ ਆਏ ਸੀ ਤੁਸੀਂ?
ਰਾਤੀ ਜੀ ਮੈਂ ਤਾਂ ਆਇਆ ਸੀਗਾ 2 ਵਜੇ।
ਕਿੱਥੋਂ ਆਏ ਸੀਗੇ?
ਆਇਆ ਤਾਂ ਮੈਂ ਸੀਗਾ ਲੁਧਿਆਣੇ ਤੋਂ।
ਤੇ ਰਾਤੀ ਜਿਹੜੀ ਸੀ ਲੋਕ ਉਰੇ ਬੈਠੇ ਸੀਗੇ ਕਾਫੀ ਜਿਹੜੇ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈਗਾ ਤੇ ਪੁਲਿਸ ਨੇ ਪਹਿਲਾਂ ਸਮਝਾਇਆ ਇਹਨਾਂ ਨੂੰ ਵੀ ਤੁਸੀਂ ਰਸਤਾ ਇਹਨਾਂ ਨੂੰ ਜਿਹੜਾ ਹਟਾਇਆ ਜਾ ਰਿਹਾ ਤੇ ਜਿਹੜਾ ਗੇਟ ਖਾਲੀ ਕਰਤਾ। ਸਾਰੇ ਲੋਕ ਜਿਹੜੇ 10-12 ਬੰਦੇ ਬੈਠੇ ਸੀ ਹਟਾ ਦਿੱਤੇ ਨੇ, ਦੋ ਬੰਦੇ ਜਿਹੜੇ ਰਹੇ ਨੇ ਉਹਨਾਂ ਨੂੰ ਵੀ ਹਟਾਇਆ ਜਾ ਰਿਹਾ ਹੈਗਾ। ਭਾਵ ਇੱਕ ਹੀ ਸੀਗਾ ਕਿ ਜੇ ਤੁਸੀਂ ਉਰੇ ਬੈਠੇ ਹੋ ਤਾਂ ਇਹ ਰਸਤਾ ਜਿਹੜਾ ਕਲੀਅਰ ਕਰਨਾ ਹੈਗਾ, ਇਹਨੂੰ ਖਾਲੀ ਕਰਨਾ ਪਊਗਾ।
ਠੀਕ ਹੈ,
ਤਾਂ ਇਸ ਕਰਕੇ ਰਾਤ ਦੇ ਬੈਠੇ ਸੀਗੇ ਤੇ ਹੁਣ ਜਿਹੜਾ ਇਹਨਾਂ ਨੂੰ ਹਟਾਇਆ ਜਾ ਰਿਹਾ ਹੈਗਾ ਤੇ ਹਟਾ ਕੇ ਸਮਝਾਇਆ ਗਿਆ ਪਹਿਲਾਂ ਵੀ ਤੁਸੀਂ ਜਿਹੜੇ ਨੇ ਇੱਥੇ ਨਾ ਬੈਠੋ, ਇਹ ਰਸਤਾ ਸਾਨੂੰ ਖਾਲੀ ਕਰਨਾ ਪੈਣਾ ਹੈਗਾ।
ਤੇ ਖਾਲੀ ਕਰਨ ਦਾ ਇਹ ਜਿਹੜਾ ਆਰਡਰ ਸੀਗਾ, ਕਿਹਾ ਕਿ ਇੱਥੇ ਬੰਦੇ ਇਕੱਠੇ ਨਹੀਂ ਹੋ ਸਕਦੇ ਤੇ ਪੁਲਿਸ ਨੂੰ ਕਿ 2 ਨੰਬਰ ਗੇਟ ਜਿਹੜਾ ਮੇਨ ਗੇਟ ਮੰਨਿਆ ਜਾਂਦਾ ਹੈਗਾ ਤੇ ਇਸ ਥਾਂ ਤੋਂ ਇਹਨਾਂ ਨੂੰ ਹਟਾਉਣ ਦੀ ਜਿਹੜੀ ਪੂਰੀ ਜਿਹੜੀ ਕੋਸ਼ਿਸ਼ ਹੈ, ਉਹ ਪੁਲਿਸ ਦੇ ਜਿਹੜੇ ਆਫੀਸਰ ਨੇ, ਇੰਸਪੈਕਟਰ 2 ਤੇ 3 ਇੰਸਪੈਕਟਰ ਲਗਾਏ ਗਏ ਨੇ, ਡੀਐਸਪੀ ਹੈਗੇ ਨੇ ਇੱਥੇ, ਐਸਪੀ ਹੈਗੇ ਨੇ ਤੇ ਉਹਨਾਂ ਨੂੰ ਹਟਾ ਰਹੇ ਨੇ, ਕਹਿ ਰਹੇ ਨੇ ਚੱਲੋ ਤੇ ਪਿਆਰ ਨਾਲ ਜਿਹੜਾ ਹੈਗਾ ਕਿਹਾ ਕਿ ਤੁਸੀਂ ਉਰੇ ਨਹੀਂ ਬੈਠ ਸਕਦੇ ਤੇ ਇੱਥੋਂ ਜਿਹੜਾ ਹੈਗਾ ਤੁਸੀਂ ਹਟਣਾ ਹੈਗਾ ਆ ਤੇ ਹਟਾਉਣ ਦੀ ਕੋਸ਼ਿਸ਼ ਕੀਤੀ।
ਜੀ
ਦੇਖਿਆ ਪੁਲਿਸ ਨੇ, ਦੇਖੋ ਪੂਰੀ ਜਿਹੜੀ ਘੇਰਾਬੰਦੀ ਹੈਗੀ ਉਹ ਕੀਤੀ ਗਈ ਹੈ, ਕਿਉਂਕਿ ਇਹ ਪੂਰਾ ਏਰੀਆ ਦੇਖੋ, ਅੱਜ ਆਪਾਂ ਗੱਲ ਕਰੀਏ ਕਿ 1 ਕਿਲੋਮੀਟਰ ਦਾ ਏਰੀਆ ਪੂਰਾ ਯੂਨੀਵਰਸਿਟੀ ਦੇ ਆਸ-ਪਾਸ ਦਾ ਰੋਡਸ ਬੰਦ ਹੈਗੀਆਂ ਨੇ ਤੇ ਜਿਹੜੀਆਂ ਹੈਗੀਆਂ ਨੇ ਗੱਡੀ ਜਿਹੜੀ ਆਉਂਦੀ ਜਾਂਦੀ ਉਹ ਦੇਖ ਕੇ ਜਾਈ ਜਾਂਦੀ ਹੈ।
ਠੀਕ,
ਇਹ ਗੇਟ ਹੈਗਾ ਦੇਖੋ ਰਸਤਾ ਪੂਰਾ, ਉਹਦੇ ਮੂਹਰੇ ਬੱਸ ਲਗਾਈ ਗਈ ਹੈਗੀ, ਰਸਤਾ ਪੂਰਾ ਬੰਦ ਕਰ ਦਿੱਤਾ। ਇਸ ਜਾਣੇ ਵਾਲਾ ਆਣੇ ਵਾਲਾ ਰਸਤਾ ਸੀਗਾ ਉਹ ਪੂਰੀ ਤਰ੍ਹਾਂ ਬੰਦ ਹੈ।
ਠੀਕ ਹੈ,
ਜਾਣੇ ਵਾਲੇ ਪਾਸੇ ਵੀ ਜਿਹੜੀ ਗੱਡੀ ਹੈਗੀ ਹੈ ਉਹ ਵੀ ਲਗਾਈ ਗਈ ਹੈ ਤੇ ਪੁਲਿਸ ਜਿਹੜੀ ਹੈਗੀ ਹੈ ਉਹ ਇਹੀ ਗੱਲ ਕਹਿ ਰਹੀ ਹੈ ਕਿ ਤੁਸੀਂ ਹਟੋ। ਸਮਾਨ ਦੇਖੋ ਚੱਕਦਾ ਉਹਨਾਂ ਦਾ ਤੇ ਜਿਹੜੇ ਸਮਾਨ ਹੈਗਾ ਨਾ ਉਹ ਚੱਕ ਦਿੱਤਾ ਗਿਆ ਹੈਗਾ ਤੇ ਦਰੀਆਂ ਜਿਹੜੀਆਂ ਸੀਗੀਆਂ ਚੱਕਦੀਆਂ ਨੇ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਗੱਡੀ 'ਚ ਜਾ ਕੇ ਬੈਠੋ, ਗੱਡੀ 'ਚ ਬੈਠਣ ਦੀ ਗੱਲ ਕਹੀ ਜਾ ਰਹੀ ਹੈਗੀ ਹੈ ਤੇ ਰਸਤਾ ਕਲੀਅਰ ਕਰਨ ਦੀ ਜੋ ਗੱਲ ਕਹੀ ਗਈ ਸੀ ਉਸੇ ਪਰ ਪੁਲਿਸ ਜਿਹੜੀ ਹੈਗੀ ਇਹਨਾਂ ਨੂੰ ਸਮਝਾ ਕੇ, ਤੁਸੀਂ ਦੇਖੋ ਸਮਝਾ ਕੇ ਇਹਨਾਂ ਨੂੰ ਲਿਜਾ ਰਹੀ ਹੈਗੀ ਹੈ ਤੇ ਸਾਰੇ ਜਿਹੜੇ ਨਿਹੰਗ ਜਥੇਬੰਦੀਆਂ ਦੇ ਲੋਕ ਸੀਗੇ ਉਹਨਾਂ ਨੂੰ ਤੇ ਪਿੱਛੇ ਕੀਤਾ ਗਿਆ ਹੈਗਾ, ਤਾਂ ਬਾਕੀ ਜਿਹੜੇ ਹੋਰ ਵੀ ਲੋਕ ਸੀਗੇ ਉਹਨਾਂ ਸਭ ਨੂੰ ਹਟਾਇਆ ਗਿਆ ਹੈਗਾ ਤੇ ਇੱਕ ਇੱਕ ਕਰਕੇ ਸਭ ਨੂੰ ਹਟਾਤਾ ਤੇ ਬਿਲਕੁਲ ਰਸਤਾ ਆਪਾਂ ਕਹੀਏ ਕਿ ਉਹ ਤੁਹਾਨੂੰ ਕਲੀਅਰ ਹੁੰਦਾ ਹੈ ਔਰ ਦਿਖਾਈ ਦੇ ਰਿਹਾ ਹੈਗਾ। ਤੇ ਪਰ ਇੱਕ ਵਾਰ ਤਾਂ ਜਿਹੜੀ ਜਦੋਂ ਨਿਹੰਗ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਨਹੀਂ ਅਸੀਂ ਹਟਾਂਗੇ, ਇੱਥੇ ਜਿਹੜੇ ਹੋਰ ਜਿਹੜੇ ਲੋਕ ਬੈਠੇ ਸੀ ਉਹ ਨਹੀਂ ਬੈਠਣਗੇ, ਕਿ ਇਹ ਸਟੂਡੈਂਟਸ ਨਹੀਂ ਹੈਗੇ, ਇਹ ਸਾਰੇ ਬਾਹਰ ਤੋਂ ਆਏ ਹੋਏ ਲੋਕ ਸੀਗੇ ਜਿਹਨੂੰ ਹਟਾਇਆ ਗਿਆ ਹੈਗਾ।
ਹਾਂ,
ਤੇ ਪੂਰਾ ਰਸਤਾ ਦੇਖੋ ਗਗਨ ਕਲੀਅਰ ਆਪਾਂ ਕਹੀਏ ਕਿ ਕਰ ਦਿੱਤਾ। ਨਾਲ ਦੇਖੋ ਲਿਜਾ ਰਹੇ ਉਹਨਾਂ ਨੂੰ, ਨਾਲ ਲਿਜਾ ਰਹੇ ਨੇ ਤੇ ਤੁਹਾਡੇ ਸਾਹਮਣੇ ਦੇਖੋਗੇ ਸਾਰੇ ਨਿਹੰਗ ਜਿਹੜੇ ਨੇ ਤੁਹਾਡੇ ਸਾਹਮਣੇ ਜਾਂਦੇ ਹੋਏ ਦਿਖਾਈ ਦਿੰਦੇ ਤੁਹਾਨੂੰ। ਤੇ ਇਹਨਾਂ ਨੂੰ ਜਿਹੜਾ ਹੈਗਾ ਹੁਣ ਪੁਲਿਸ ਨੇ ਕਿਹਾ ਵੀ ਚੱਲੋ, ਨਹੀਂ ਤਾਂ ਅਸੀਂ ਤੁਹਾਨੂੰ ਆਪਣੀਆਂ ਗੱਡੀਆਂ 'ਚ ਬਿਠਾਵਾਂਗੇ ਤੇ ਇਹ ਜਾ ਰਹੇ ਹੈਗੇ ਨੇ।
ਠੀਕ,
ਤੁਸੀਂ ਦੇਖ ਸਕਦੇ ਹੋ ਕਿ ਰਸਤਾ ਸਾਫ਼ ਜਿਹੜਾ ਹੈਗਾ ਉਹ ਕਰਕੇ ਬਾਹਰ ਕਰ ਦਿੱਤਾ ਗਿਆ ਔਰ ਪੂਰੀ ਜਿਹੜੀ ਜੋ ਗੱਡੀਆਂ ਹੈਗੀਆਂ ਨੇ ਤੁਸੀਂ ਦੇਖ ਲਿਆ, ਉਹ ਇਹਨਾਂ ਨੂੰ ਹਟਾ ਕੇ ਰਸਤਾ ਜਿਹੜਾ ਹੈਗਾ ਪਾਸੇ ਜਿਹੜਾ ਹੈਗਾ ਉਹ ਕੀਤਾ ਗਿਆ। ਤੇ ਕਦੋਂ ਆਏ ਤੇ ਭਾਜੀ? ਰਾਤੀ ਆਏ ਤੇ?
ਅਸੀਂ ਸਵੇਰੇ ਆਏ ਸੀ, 4 ਵਜੇ ਇੱਥੇ ਆਏ ਸੀ।
ਹੈਂ, ਹਾਂ, ਕਿੱਥੋਂ ਆਏ ਆ?
4 ਵਜੇ ਪਹੁੰਚ ਗਏ ਸੀ ਇੱਥੇ ਸਵੇਰੇ। ਬਠਿੰਡੇ ਤੋਂ।
ਬਠਿੰਡੇ ਤੋਂ ਆਏ ਆ।
ਹਾਂਜੀ।
ਤੇ 2 ਨੰਬਰ ਗੇਟ ਤੇ ਬੈਠ ਗਏ ਫਿਰ?
ਤੇ ਅੰਦਰ ਜਾਣ ਨਹੀਂ ਦਿੰਦੇ ਜੀ।
ਹਾਂ
ਗੇਟ ਬੰਦ ਕਰ ਰੱਖਿਆ, ਰੱਸੇ ਲਾ ਰੱਖਿਆ
ਇਹ ਇਲਾਕਾ ਸਾਡਾ ਜੀ, ਕਹਿੰਦੇ ਹੁਣ ਫਿਰ ਅਸੀਂ ਰੋਡ ਤੇ ਬਹਿ ਜਾਂਦੇ ਆ ਜੀ।
ਹਾਂ,
ਤੇ ਅੰਦਰੋਂ ਸਟੂਡੈਂਟ ਆਏ ਸੀ, ਉਹਨਾਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਤੁਸੀਂ?
ਵੀਰ ਜੀ, ਆਪਾਂ ਵੈਸੇ ਫਰੀਦਕੋਟ ਸਾਈਡ ਤੋਂ ਆ ਤੇ ਆਪਾਂ ਬੰਦੀ ਸਿੰਘਾਂ ਦੀ ਮੋਰਚੇ ਵਾਸਤੇ ਬੈਠੇ ਆ ਜੀ। 3 ਸਾਲ ਹੋ ਗਏ ਆ ਔਰ ਇਹਨਾਂ ਨੇ ਕਾਲ ਦਿੱਤੀ ਸੀ, ਆਪਾਂ ਇੱਥੇ ਆਏ ਜੀ।
ਕਿਹੜੀ ਕਿਹਨੇ ਗੱਲ ਦਿੱਤੀ ਸੀ?
ਆਪਾਂ ਆਪਣੇ ਅਸ਼ਮੀਤ ਹੋਰਾਂ ਨੇ, ਸਟੂਡੈਂਟਾਂ ਨੇ ਕਾਲ ਦਿੱਤੀ ਸੀ, ਆਪਾਂ ਉਸ ਕਾਲ ਦੇ ਸੰਬੰਧ ਵਿੱਚ ਇੱਥੇ ਆਏ ਸੀਗੇ ਔਰ ਕੱਲ ਦੇ ਅਸੀਂ ਆਏ ਹੋਏ ਹਾਂ।
ਅਸੀਂ ਤਾਂ ਬਠਿੰਡੇ ਤੋਂ ਆਏ ਆ ਜੀ, ਅਸੀਂ ਆਪਦੇ ਬੱਚਿਆਂ ਨੂੰ ਸਪੋਰਟ ਕਰਨ ਆਏ ਆ। ਕੋਈ ਗੱਲ ਨਹੀਂ।
ਅਸੀਂ ਅੰਦਰ ਚਲੇ ਗਏ ਸੀ, ਕੁਝ ਬੰਦਿਆਂ ਨੂੰ ਲੈਣ ਆਏ ਸੀ, ਇਹਨਾਂ ਨੇ ਸਾਨੂੰ ਰਸਤੇ 'ਚ ਇੱਥੇ ਰਾਤ ਇੱਥੇ ਹੀ ਰੋਕ ਲਿਆ ਮੇਨ ਗੇਟ ਤੇ। ਹੁਣ ਰਾਤ ਦੇ ਸਾਨੂੰ ਸਾਰੀ ਰਾਤ ਬਾਹਰ ਬਿਠਾ ਕੇ ਰੱਖਿਆ। ਹੁਣ ਕਹਿੰਦੇ ਇੱਥੋਂ ਵੀ ਜਾਓ, ਮੇਨ ਰੋਡ ਤੋਂ ਵੀ ਕਹਿੰਦੇ ਤੁਸੀਂ ਆਊਟ ਹੋਵੋ। ਦੱਸੋ ਅਸੀਂ ਕਿੱਧਰ ਜਾਈਏ? ਨਾ ਅਸੀਂ ਆਏ ਹਾਂ ਸੰਘਰਸ਼ ਵਾਸਤੇ, ਨਾ ਅੰਦਰ ਜਾਣ ਦੇ ਰਹੇ ਆ, ਨਾ ਉਹਨਾਂ ਦੇ ਸਪੋਰਟ ਕਰਨ ਦੇ ਰਹੇ ਆ, ਨਾ ਗੇਟ ਤੇ ਬੈਠਣ ਦੇ ਰਹੇ ਆ। ਦੱਸੋ ਕਿਹੜੇ ਪਾਸੇ ਜਾਈਏ? ਇਹ ਤਾਂ ਗੁੰਡਾਗਰਦੀ ਹੋ ਗਈ ਨਾ ਸਿੱਧੀ।
ਤੇ ਬਿਲਕੁਲ ਜਿਹੜੇ ਹਟਾ ਦਿੱਤੇ ਗਏ, ਤੁਸੀਂ ਦੇਖਿਆ ਕਿ ਰਸਤਾ ਹੈ ਕਲੀਅਰ ਕੀਤਾ ਗਿਆ, ਕਿਉਂਕਿ ਦੇਖੋ ਪੁਲਿਸ ਨੇ ਸਪਸ਼ਟ ਕਰਤਾ ਦਾ, ਪਿਆਰ ਨਾਲ ਸਮਝਾਇਆ ਕਿ ਇਹ ਜਿਹੜੀ ਪੂਰਾ ਰਸਤਾ ਗਗਨ ਵੀ ਸਾਫ਼ ਕਰੋ। ਪਰ ਇਹ ਦੱਸਦੇ ਨੇ ਕਿ ਅਸੀਂ ਰਾਤ 2 ਵਜੇ ਆਏ ਸੀਗੇ, ਇਹ ਉਹ ਥਾਂ ਜਿੱਥੇ ਇਹ ਬੈਠੇ ਸੀਗੇ ਉਹਨੂੰ ਖਾਲੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਉਹ ਕਰਵਾ ਦਿੱਤਾ ਗਿਆ ਹੈਗਾ ਤੇ ਪੂਰਾ ਏਰੀਆ ਜਿਹੜਾ ਹੈਗਾ ਇਸ ਟਾਈਮ ਜਿਹੜਾ 2 ਨੰਬਰ ਗੇਟ ਦਾ ਜਾਣ ਵਾਲਾ ਰਸਤਾ ਹੈ ਉਹ ਸਾਫ਼ ਕਰ ਦਿੱਤਾ ਗਿਆ ਹੈਗਾ, ਖਾਲੀ ਕਰਤਾ ਤੇ ਇਹਨਾਂ ਨੂੰ ਇੱਥੋਂ ਇਸ ਏਰੀਆ ਤੋਂ ਬਾਹਰ ਕਰਤਾ ਕਿ ਇੱਥੇ ਨਹੀਂ ਬਹਿਣਾ ਹੈਗਾ, ਇੱਥੇ ਕੋਈ ਨਹੀਂ ਬੈਠ ਸਕਦਾ ਹੈਗਾ।
ਠੀਕ ਹੈ,
ਜੀ ਗਗਨ।
ਬਿਲਕੁਲ। ਤੁਸੀਂ ਇਸ ਤੋਂ ਪਹਿਲਾਂ ਗੇਟ ਨੰਬਰ 3 ਤੋਂ ਤਸਵੀਰਾਂ ਦਿਖਾਈਆਂ ਸੀ, ਗੇਟ ਨੰਬਰ 2 ਤੱਕ ਤੁਸੀਂ ਆ ਗਏ। ਕੁੱਲ ਕਿੰਨੇ ਗੇਟ ਨੇ ਯੂਨੀਵਰਸਿਟੀ ਦੇ ਔਰ ਹਰ ਇੱਕ ਗੇਟ ਤੇ ਕਿੰਨੀ ਤੈਨਾਤੀ ਹੈ, ਇਸ ਬਾਰੇ ਕੀ ਜਾਣਕਾਰੀ ਹੈ?
ਨਹੀਂ ਬਿਲਕੁਲ ਦੇਖੋ ਜੀ, ਜਿਹੜੇ ਗੇਟ ਨੇ ਤਿੰਨ ਗੇਟ ਨੇ ਮੇਨ ਜਿਹੜੇ ਹੈਗੇ ਨੇ, 1 ਨੰਬਰ, 2 ਨੰਬਰ ਤੇ 3 ਨੰਬਰ, ਇਹੀ ਮੇਨ ਜਿਹੜਾ ਆਉਂਦੇ ਆ।
ਠੀਕ
ਇੱਕ ਪੀਜੀ ਵਾਲਾ ਗੇਟ ਹੈਗਾ, ਇੱਕ 15 ਸੈਕਟਰ ਵਾਲਾ ਦੀ ਤਰਫ ਗੇਟ ਹੈ ਤੇ ਇੱਕ ਜਿਹੜਾ ਹੈਗਾ ਆ ਉਹ 25 ਸੈਕਟਰ ਵਾਲਾ ਤਰਫ ਦੀ ਗੇਟ ਹੈ। ਕਿ ਜ਼ਿਆਦਾਤਰ ਲੱਗਦਾ ਕਿ 25 ਸੈਕਟਰ ਤੋਂ ਆਉਣਗੇ, ਇਸ 2 ਨੰਬਰ ਗੇਟ ਤੋਂ ਵੀ ਜਿਹੜੇ ਆ ਸਕਦੇ ਨੇ, ਪਰ ਪੂਰਾ ਰਸਤਾ ਬੰਦ ਕਰਤਾ।
ਠੀਕ
ਦੇਖੋ ਜਿਹੜੇ ਰਾਤੀ ਲੋਕ ਆਏ ਸੀਗੇ ਉਹ ਹਟਾ ਦਿੱਤੇ ਗਏ ਨੇ ਤੇ ਪੁਲਿਸ ਦਾ ਇੱਕ ਹੀ ਗੱਲ ਕਹਿਣੀ ਸੀ ਕਿ ਇਹ ਏਰੀਆ ਜਿਹੜਾ ਹੈਗਾ ਨਾ ਕਿਸੇ ਧਰਨੇ ਵਾਸਤੇ ਨਾ ਪ੍ਰਦਰਸ਼ਨ ਵਾਸਤੇ, ਤੁਸੀਂ ਇੱਥੇ ਨਹੀਂ ਬੈਠ ਸਕਦੇ, ਸਮਝਾਇਆ ਗਿਆ।
ਠੀਕ
ਤੇ ਇਹ ਲੋਕ ਜਿਹੜੇ ਸੀਗੇ ਆਏ ਬੈਠੇ ਸੀਗੇ, ਚਾਹੇ ਨਿਹੰਗ ਸੀ, ਚਾਹੇ ਜਥੇਬੰਦੀਆਂ ਦੇ ਲੋਕ ਸੀਗੇ, ਚਾਹੇ ਹੋਰ ਸੀਗੇ, ਉਹ ਸਾਰੇ ਬਾਹਰ ਤੋਂ, ਕੋਈ ਫਰੀਦਕੋਟ ਤੋਂ, ਕੋਈ ਬਠਿੰਡੇ ਤੋਂ ਇਸ ਤਰ੍ਹਾਂ ਆਏ ਹੋਏ ਸੀਗੇ ਤੇ ਉਹਨਾਂ ਨੂੰ ਹੁਣ ਹਟਾ ਦਿੱਤਾ ਗਿਆ ਹੈਗਾ। ਪੁਲਿਸ ਨੇ ਪੂਰੀ ਬੈਰੀਕੇਡਿੰਗ ਕੀਤੀ ਹੋਈ ਇਸ ਰਸਤੇ ਤੋਂ। ਫਿਰ ਇਹ ਜਿਹੜਾ ਜਾਣ ਵਾਲਾ ਰਸਤਾ ਜਿੱਥੇ ਮੈਂ ਖੜਾ ਹਾਂ ਤੇ ਇਹਦੇ ਪਿੱਛੇ ਦੇਖੋਗੇ ਅੱਗੇ ਬੈਰੀਕੇਡ ਲਗਾਏ ਨੇ ਤੇ ਪਿੱਛੇ ਜਿਹੜੀ ਹੈਗੀ ਬੱਸ ਲਗਾਈ ਗਈ ਹੈ ਕਿ ਕੋਈ ਵੀ ਗੱਡੀ ਜਿਹੜੀ ਹੈਗੀ ਇਸ ਤਰ੍ਹਾਂ ਇੱਕਦਮ ਤੋਂ ਅੰਦਰ ਨਾ ਜਿਹੜੀ ਹੈ ਉਹ ਵੜ ਸਕੇ। ਭਾਵੇਂ ਕਿ ਪੂਰੇ ਪ੍ਰਬੰਧ ਕੀਤੇ, ਕਹਿੰਦੇ ਦੋ ਬੱਸਾਂ, ਤਿੰਨ ਬੱਸਾਂ ਲਗਾ ਦਿੱਤੀਆਂ ਨੇ। ਦੇਖੋ ਤਿੰਨ ਬੱਸਾਂ ਲਗਾ ਕੇ ਪੂਰਾ ਰਸਤਾ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਗਿਆ ਹੈ।
ਜੀ
ਇੱਕ ਬੱਸ ਹੈਗਾ, ਉਸ ਤੋਂ ਅੱਗੇ ਦੂਜੀ ਬੱਸ ਹੈਗੀ ਹੈ, ਉਸ ਤੋਂ ਅੱਗੇ ਤੀਜੀ ਬੱਸ ਹੈਗੀ, ਤਿੰਨ ਬੱਸਾਂ ਲਗਾ ਕੇ ਨਾ ਇਹ ਪੂਰਾ ਗੇਟ ਜਿਹੜਾ ਹੈ ਸੀਲ ਕਰਤਾ। ਆਪਾਂ ਕਹੀਏ ਕਿ ਇੱਥੇ ਹੁਣ ਜੇ ਕੋਈ ਆਊਗਾ ਕੋਈ ਇੱਕਦਮ ਨਹੀਂ ਜਾ ਸਕਦਾ, ਬੱਸ ਤੋਂ ਆਊਗਾ ਬੱਸ ਰੋਕਣੀ ਪਊਗੀ, ਬੱਸ ਜਿਹੜੀ ਹੈਗੀ ਹੈ ਬੱਸ ਹਟਾਉਣੀ ਪਊਗੀ ਤਾਂ ਅੱਗੇ ਆ ਸਕਦਾ। ਤੇ ਆਫੀਸਰ ਦੀ ਗੱਡੀ ਲੱਗੀ ਹੋਈ ਹੈ, ਉਸ ਤੋਂ ਅੰਦਰ ਗੇਟ ਹੈਗਾ, ਉਸ ਤੋਂ ਅੰਦਰ ਬੈਰੀਕੇਟਿੰਗ ਹੈਗੀ ਹੈ ਤੇ ਅੰਦਰ ਪੂਰੀ ਫੋਰਸ ਹੈਗੀ ਆ ਤੇ ਕਿਸੇ ਨੂੰ ਵੀ ਅੰਦਰ ਜਾਣ ਦੀ ਜਿਹੜੀ ਹੈਗੀ ਆ ਉਹ ਮਨਾਹੀ ਹੈ। ਸਟੂਡੈਂਟਸ ਵੀ ਆਏ, ਉਹਨਾਂ ਨੂੰ ਵੀ ਜਾਣ ਦਿੱਤਾ ਜਾ ਰਿਹਾ। ਅਸੀਂ ਵੀ ਜਦੋਂ ਆਏ ਸੀਗੇ ਤਾਂ ਸਾਨੂੰ ਵੀ ਜਿਹੜਾ ਜਾਣ ਤੋਂ ਉਹਨੇ ਰੋਕਿਆ ਕਿ ਨਹੀਂ ਜਾ ਸਕਦੇ, ਨਾ 3 ਨੰਬਰ ਗੇਟ ਤੋਂ ਜਾਣ ਦਿੱਤਾ, ਨਾ 2 ਨੰਬਰ ਤੋਂ ਜਾਣ ਦਿੱਤਾ। ਹੁਣ ਅਸੀਂ ਹੈਗਾ 1 ਨੰਬਰ ਗੇਟ ਤੇ ਦੇਖਾਂਗੇ ਜਾ ਕੇ ਕਿ 1 ਨੰਬਰ ਗੇਟ ਤੇ ਜਾਣ ਦਿੰਦੇ ਹੈਗੇ ਆ ਜਾਂ ਨਹੀਂ ਦਿੰਦੇ ਹੈਗੇ। ਪਰ ਇਹ ਗੱਲ ਸਪਸ਼ਟ ਹੈ ਕਿ ਚੰਡੀਗੜ੍ਹ ਪੁਲਿਸ ਜਿਹੜੀ, ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਹੈਗਾ, ਇਹਨਾਂ ਵੱਲੋਂ ਪੂਰੇ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਉਰੇ ਕੀਤੇ ਗਏ ਨੇ ਵੀ ਕਿਸੇ ਨੂੰ ਉੱਥੇ ਅੰਦਰ ਨਹੀਂ ਜਾਣ ਦਿੱਤਾ ਜਾਵੇਗਾ। ਔਰ ਦੂਜੇ ਪਾਸੇ ਇਹ ਹੈਗਾ ਕਿ ਜਿਹੜੀ ਉਹ ਆਪਾਂ ਕਹੀਏ ਕਿ ਜਿਹੜੀ ਜਥੇਬੰਦੀਆਂ ਹੈਗੀਆਂ ਉਹਨਾਂ ਨਾਲ ਵੀ ਜਿਹੜਾ ਰਾਬਤਾ ਜਿਹੜਾ ਹੈਗਾ ਉਹ ਸੀਆਈਡੀ ਦੇ ਲੋਕ ਜਿਹੜੇ ਨੇ ਉਹ ਕਾਇਮ ਕਰ ਰਹੇ ਨੇ ਤਾਂ ਕਿ ਪ੍ਰਦਰਸ਼ਨ ਜਿਹੜਾ ਹੈਗਾ ਇੱਥੇ ਤੱਕ ਨਾ ਆਵੇ ਤੇ ਕਿਸੇ ਆਫੀਸਰ ਨੂੰ ਉੱਥੇ ਬੁਲਾ ਕੇ ਮੈਮੋਰੰਡਮ ਦਿੱਤਾ ਜਾ ਸਕੇ ਔਰ ਜਾਂ ਜਿਹੜੀ 25 ਸੈਕਟਰ ਦਾ ਰੈਲੀ ਗਰਾਊਂਡ ਆ ਉੱਥੇ ਲਿਜਾਇਆ ਜਾਵੇ। ਤੇ ਇਹ ਜਿਹੜਾ ਪ੍ਰਬੰਧ ਹੈ ਇਹ ਕਰਨ ਦੇ ਵੀ ਜਿਹੜੇ ਪ੍ਰਯਾਸ ਨੇ ਉਹ ਕੀਤੇ ਜਾ ਰਹੇ ਨੇ ਤੇ ਸਟੂਡੈਂਟਸ ਵੀ ਜਿਹੜੇ ਆ ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ। ਅੱਜ ਤਾਂ ਛੁੱਟੀ ਦਾ ਐਲਾਨ ਕੀਤਾ ਗਿਆ ਹੈਗਾ ਤੇ ਜਿਹੜੇ ਸਟੂਡੈਂਟਸ ਆ ਤੇ ਤੁਸੀਂ ਕਿੱਥੇ ਜਾਣਾ ਸੀਗਾ?
टेस्ट है हमारा, टेस्ट है हमारा।
हैं? जाने देते?
हाँ जी।
जाने नहीं देते?
नहीं, आ गए हम तो, अभी आए, जाने तो दे रहे हैं सर।
दे आए टेस्ट?
जा रहे हैं हम लोग, प्लेसमेंट है हमारी, उधर जा रहे हैं।
ड्राइव है आज, प्लेसमेंट ड्राइव है सेंचर की आज।
अच्छा, क्या बोले?
वो बोले I card दिखाओ और चले जाओ।
ਚਲੇ ਜਾਓ। ਮਤਲਬ ਕਿ ਸਟੂਡੈਂਟ ਜਿਹੜੇ ਆ ਉਹਨਾਂ ਨੂੰ I card ਦਿਖਾ ਕੇ ਅੰਦਰ ਜਾਣ ਦੀ ਇਜਾਜ਼ਤ ਹੈਗੀ ਹੈ।
हाँ जी, हाँ जी।
ਤੇ ਕਿੰਨੇ ਕਿੰਨੇ ਵਜੇ ਟੈਸਟ ਹੈ?
हम लोगों का, हमें 8 बजे पहुंचना है, तो हम लोग 7:30 निकल रहे थे।
हाँ, पर जल्दी आ गए थे आप?
हाँ जी, ज़्यादा जल्दी नहीं।
अभी पहुंचे थे हम लोग, ऐसे कोई इशू नहीं करा।
अभी कहाँ से आए हैं?
हम हॉस्टल से, Kasturba hall hostel, hostel number 4।
अच्छा, ਹੋਸਟਲ ਸੇ ਆਏ हैं।
हाँ जी।
ਤੇ ਇਹ ਹੋਸਟਲ ਦੇ ਸਟੂਡੈਂਟ ਆ ਜਿਹੜੇ ਕਿ ਇਹਨਾਂ ਨੂੰ ਅੰਦਰ ਇਹਨਾਂ ਦਾ ਪਲੇਸਮੈਂਟ ਡਰਾਈਵ ਹੈਗੀ, ਉਹਦੇ ਟੈਸਟ ਤੱਕ ਦਾ, ਤੇ ਉੱਥੇ ਉਹ ਜਾ ਰਹੇ ਹੈਗੇ ਨੇ। ਤੇ ਸਾਰੇ ਪੱਕੀ ਕਿ ਇਹ ਆਪਾਂ ਪੂਰਾ ਜਿਹੜਾ ਏਰੀਆ ਤੁਹਾਨੂੰ ਦਿਖਾਇਆ ਹੈਗਾ ਗਗਨ, ਇਹ ਬੱਸਾਂ ਨਾਲ ਸੀਲ ਕਰ ਦਿੱਤਾ ਗਿਆ ਹੈਗਾ।
ਜੀ
2 ਨੰਬਰ ਗੇਟ ਜੀ, 2 ਨੰਬਰ ਗੇਟ ਪੂਰਾ ਬੱਸਾਂ ਨਾਲ ਦੇਖੋ ਸੀਲ ਕਰ ਦਿੱਤਾ ਗਿਆ।
ਹਾਂ
ਪੁਲਿਸ ਦੇ ਜਵਾਨ ਬੈਠੇ ਹੈਗੇ ਨੇ ਤੇ ਮੈਂ ਕਹਿੰਦਾ ਵੀ ਪੂਰੇ ਯੂਨੀਵਰਸਿਟੀ ਦੇ ਆਲੇ ਦੁਆਲੇ ਤਕਰੀਬਨ ਤਕਰੀਬਨ ਜਿਹੜੇ ਆਪਾਂ ਲਗਾਈਏ 1000 ਦੇ ਆਸ-ਪਾਸ ਜਿਹੜੇ ਪੁਲਿਸ ਦੇ ਜਵਾਨ ਨੇ, ਆਫੀਸਰ ਨੇ ਤੇ ਅੰਦਰ ਜਿਹੜੀ ਯੂਨੀਵਰਸਿਟੀ ਦੀ ਆਪਣੀ ਜਿਹੜੀ ਸਿਕਿਉਰਿਟੀ ਹੈਗੀ ਉਹਦੇ ਜਵਾਨ ਨੇ, ਉਹ ਤੈਨਾਤ ਕੀਤੇ ਗਏ ਹੈਗੇ ਨੇ ਤਾਂ ਕਿ ਕੋਈ ਵੀ ਅੰਦਰ ਅੱਜ ਨਾ ਜਾ ਸਕੇ। ਇਸ ਤਰ੍ਹਾਂ ਦਾ ਪ੍ਰਬੰਧ ਜਿਹੜਾ ਹੈਗਾ ਤੁਹਾਨੂੰ ਕੀਤਾ ਹੋਇਆ ਦਿਖਾਈ ਦੇ ਰਿਹਾ ਹੈਗਾ ਜੀ।
ਬਿਲਕੁਲ, ਸਾਰੇ ਬੰਦੋਬਸਤ ਅਸੀਂ ਤੁਹਾਡੇ ਜ਼ਰੀਏ ਪਹੁੰਚਾ ਰਹੇ ਹਾਂ ਔਰ Zee Punjab Haryana Himachal ਤੇ ਸਭ ਤੋਂ ਪਹਿਲਾਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਤੇ ਗਰਾਊਂਡ ਜ਼ੀਰੋ ਤੇ ਡਟੇ ਹੋਏ ਨੇ ਪੂਰੀ ਬਹਾਦਰੀ ਦੇ ਨਾਲ ਸਾਡੇ ਸਹਿਯੋਗੀ ਮਨੋਜ ਜੋਸ਼ੀ, ਜੋ ਹਰ ਇੱਕ ਗੇਟ ਤੋਂ ਜਾਣਕਾਰੀ ਦੇ ਰਹੇ ਨੇ। ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਦੇਖੋ, ਹਰ ਕਿਸੇ ਦਾ ਹੱਕ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰਨਾ, ਇਹ ਲੋਕਤਾਂਤਰਿਕ ਹੱਕ ਹੈ ਔਰ ਪੁਲਿਸ ਦੇ ਵੱਲੋਂ ਵੀ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਦੇ ਨਾਲ ਨਿਭਾਈ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਕੋਈ ਵੀ ਅਸਮਾਜਿਕ ਅਨਸਰ ਜੋ ਹੈ ਕਿਸੇ ਤਰ੍ਹਾਂ ਦੇ ਹਾਲਾਤ ਨੂੰ ਖਰਾਬ ਨਾ ਕਰ ਸਕੇ। ਇਸ ਲਈ ਪੂਰੀ ਚੌਕਸੀ ਵਰਤੀ ਗਈ ਹੈ, ਸਾਰੇ ਬੰਦੋਬਸਤ ਕੀਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਨਾ ਵਿਗੜੇ। ਹੁਣ ਆਪਾਂ ਅਗਰ ਮੰਗਾਂ ਤੇ ਗੱਲ ਕਰੀਏ ਮਨੋਜ ਜੀ, ਜਿਹੜਾ ਦੇਖੋ ਪਹਿਲਾਂ ਐਫੀਡੇਵਿਟ ਸੀ, ਐਫੀਡੇਵਿਟ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ, ਐਫੀਡੇਵਿਟ ਯੂਨੀਵਰਸਿਟੀ ਪ੍ਰਸ਼ਾਸਨ ਨੇ ਵਾਪਸ ਲੈ ਲਿਆ। ਫਿਰ ਜੋ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਕੇਂਦਰ ਸਰਕਾਰ ਦਾ ਫੈਸਲਾ, ਉਸ ਦੇ ਖਿਲਾਫ ਵਿਦਿਆਰਥੀ ਡਟੇ ਤੇ ਉਸ ਨੂੰ ਲੈ ਕੇ ਵੀ ਜੋ ਹੈ ਹੁਣ PU ਪ੍ਰਸ਼ਾਸਨ ਦੇ ਵੱਲੋਂ ਭਰੋਸਾ ਦੇ ਦਿੱਤਾ ਗਿਆ ਕਿ ਸੈਨੇਟ ਚੋਣਾਂ ਹੋਣਗੀਆਂ, ਜਲਦ ਹੋਣਗੀਆਂ। ਤੇ ਹੁਣ ਚੋਣ ਤਰੀਕਾਂ ਦਾ ਐਲਾਨ ਤੇ ਜੋ ਮਸਲਾ, ਜੋ ਕਹਿੰਦੇ ਨਾ ਗਰਾਰੀ ਉੱਥੇ ਅਟਕੀ ਹੋਈ ਹੈ, ਕੀ ਲੱਗਦਾ ਹੈ ਕਿ ਇੰਨਾ ਜ਼ਿਆਦਾ ਸੰਘਰਸ਼ ਦੇਖ ਕੇ ਸਟੈਪ ਬੈਕ ਲੈਣਾ ਪਏਗਾ ਇੱਥੇ ਵੀ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਕਿ ਚੋਣ ਤਰੀਕਾਂ ਬਹੁਤ ਇੱਕ ਸੋਚ ਵਿਚਾਰ ਕਰਕੇ ਲੰਬਾ ਜਲਦੀ ਚੋਣ ਤਰੀਕਾਂ ਦਾ ਐਲਾਨ ਕਰ ਦਿੱਤਾ ਜਾਏ ਤਾਂ ਕਿ ਸਭ ਕੁਝ ਨਾਰਮਲ ਹੋ ਜਾਏ? ਇੱਕ ਹੋਰ ਮਸਲਾ ਵੀ ਗਰਮਾਇਆ ਹੋਇਆ, ਮੈਂ ਇਸ ਦੇ ਨਾਲ ਜੋੜੂੰਗੀ ਮਨੋਜ ਜੀ, ਉਹ ਹੈ ਗੋਲਡਨ ਚਾਂਸ ਸਕੀਮ, ਜਿਸ ਨੂੰ ਲੈ ਕੇ ਵਿਦਿਆਰਥੀ ਨੇ ਰੋਸ ਜ਼ਾਹਿਰ ਕੀਤਾ ਹੈ। ਇਹ ਗੋਲਡਨ ਚਾਂਸ ਸਕੀਮ ਦਾ ਵਿਰੋਧ ਕਿਉਂ ਕਰ ਰਹੇ ਨੇ ਵਿਦਿਆਰਥੀ, ਕੀ ਕਹਿ ਰਹੇ ਨੇ?
ਨਹੀਂ ਦੇਖੋ, ਦੋ ਤਿੰਨ ਗੱਲਾਂ ਜਿਹੜੀਆਂ ਹੈਗੀਆਂ ਸੀ। ਪਹਿਲੀ ਗੱਲ ਤਾਂ ਦੇਖੋ ਗਗਨ ਉਹ ਸੀ ਕਿ ਐਫੀਡੇਵਿਟ ਦਿੱਤਾ ਜਾਵੇ ਕਿ ਅਸੀਂ ਪ੍ਰਦਰਸ਼ਨ ਨਹੀਂ ਕਰਾਂਗੇ, ਇਹ ਤਾਂ ਬਿਲਕੁਲ ਹੀ ਗਲਤ ਸੀਗਾ। ਆਪਾਂ ਵੀ ਸਟੂਡੈਂਟ ਲਾਈਫ 'ਚ ਰਹੇ ਹਾਂ, ਆਪਾਂ ਵੀ ਸਟੂਡੈਂਟ ਜਿਹੜੀ ਕਿ ਆਪਾਂ ਕੀ ਜਥੇਬੰਦੀਆਂ ਨਾਲ ਜੁੜੇ ਰਹੇ ਹਾਂ।
ਹੂੰ
ਸਟੂਡੈਂਟ ਦਾ ਇੱਕੋ ਹੱਕ ਹੁੰਦਾ ਹੈ ਕਿਸੇ ਵੀ ਗੱਲ ਨੂੰ ਲੈ ਕੇ ਮੰਗ ਨੂੰ ਮਨਾਉਣ ਵਾਸਤੇ ਕਿ ਉਹ ਪ੍ਰਦਰਸ਼ਨ ਕਰਨਗੇ, ਧਰਨਾ ਦੇਣਗੇ, ਹੜਤਾਲ ਕਰਨਗੇ।
ਜੀ
ਇਹ ਹੱਕ ਜਿਹੜਾ ਸੀਗਾ ਐਫੀਡੇਵਿਟ ਜਿਹੜੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਔਰ ਇਹ ਜਿਹੜੀ ਲੜਾਈ ਹੈ ਪ੍ਰਿੰਸੀਪਲ ਦੇ ਵਿੱਚ, ਪ੍ਰਬੰਧਨ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਵਿੱਚ ਸਟੂਡੈਂਟ ਦੀ ਹਮੇਸ਼ਾ ਹੀ ਤਣਾ ਤਣੀ ਰਹਿੰਦੀ ਹੈਗੀ ਆ।
ਹਾਂ
ਤੇ ਇਹ ਜਿਹੜਾ ਸੀਗਾ ਬਾਕੀ ਹੀ ਬਿਲਕੁਲ ਗੈਰ ਕਾਨੂੰਨੀ ਸੀਗਾ, ਆਪਾਂ ਕਹੀਏ ਗੈਰ ਲੋਕਤੰਤਰਿਕ ਸੀਗਾ ਕਿ ਜੇ ਸਟੂਡੈਂਟ ਤੋਂ ਤੁਸੀਂ ਐਫੀਡੇਵਿਟ ਲੈਂਦੇ ਹੋ, ਤੁਸੀਂ ਧਰਨਾ ਪ੍ਰਦਰਸ਼ਨ ਕਰੋਗੇ ਨਹੀਂ ਕਰੋਗੇ ਜਾਂ ਕਰੋਗੇ ਤੁਹਾਡੇ 'ਤੇ ਕਾਰਵਾਈ ਹੋਊਗੀ, ਤਾਂ ਇਹ ਗਲਤ ਸੀਗਾ ਕਿ ਅਸੀਂ ਨਹੀਂ ਕਰਾਂਗੇ, ਤੇ ਇਹ ਬਿਲਕੁਲ ਗੈਰ ਵਾਜਬ ਸੀਗਾ, ਉਹ ਵਾਪਸ ਹੋਇਆ। ਉਸ ਤੋਂ ਬਾਅਦ ਜਿਹੜੀ ਸੀ ਸੈਂਟਰ ਦੀ ਮਿਨਿਸਟਰੀ ਆਫ ਆਪਾਂ ਕਹੀਏ ਕਿ ਐਜੂਕੇਸ਼ਨ, ਕੇਂਦਰੀ ਐਜੂਕੇਸ਼ਨ ਮਿਨਿਸਟਰੀ ਦੀ ਜਿਹੜੀ ਗੱਲ ਸੀਗੀ, ਉਹਨਾਂ ਨੇ ਜੋ ਹਾਇਰ ਐਜੂਕੇਸ਼ਨ ਵੱਲੋਂ ਜੋ ਆਪਾਂ ਕਹੀਏ ਕਿ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ ਸੈਨੇਟ ਨੂੰ ਲੈ ਕੇ, ਸੈਨੇਟ ਮੈਂਬਰ ਘਟਾਉਣ ਨੂੰ ਲੈ ਕੇ, ਉਹਨੂੰ ਲੈ ਕੇ ਬਾਕੀ ਇਤਰਾਜ਼ ਸੀਗਾ, ਉਹਨਾਂ ਨੇ ਉਹ ਵਾਪਸ ਲੈ ਲਿਆ ਹੈਗਾ, ਕਿਉਂਕਿ ਉਹਦਾ ਵਿਰੋਧ ਸਟੂਡੈਂਟ ਨੇ ਕੀਤਾ ਗਿਆ, ਬੜੇ ਜਥੇਬੰਦੀਆਂ ਨੇ ਕੀਤਾ, ਨਾਲ ਦੀ ਨਾਲ ਬੀਜੇਪੀ ਜਿਹੜੀ ਸੀਗੀ ਉਹ ਵੀ ਇਸ ਦੇ ਖਿਲਾਫ ਦਿਖੀ ਕਿ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਖੋ ਸੈਨੇਟ ਦੇ ਮੈਂਬਰ ਜਿਹੜੇ ਨੇ ਸਭ ਦੇ ਬੰਦੇ ਨੇ, ਉਹਦੇ ਵਿੱਚ ਕਾਂਗਰਸ ਵੀ ਹੈ, ਅਕਾਲੀ ਵੀ, ਜਿਹੜੇ ਜੋ ਇੱਥੇ ਪੜ੍ਹੇ ਨੇ, ਜੋ ਇੱਥੇ ਗ੍ਰੈਜੂਏਟ ਹੋਏ ਨੇ, ਉਹ ਮੈਂਬਰ ਬਣ ਸਕਦੇ ਹੈਗੇ ਨੇ ਤੇ ਉਹਨਾਂ ਦਾ ਵੋਟ ਦਾ ਅਧਿਕਾਰ ਵੀ ਉਹਨਾਂ ਨੂੰ ਹੁੰਦਾ ਹੈਗਾ।
ਜੀ
ਤੇ ਵੋਟ ਮੈਂ ਵੀ ਵੋਟ ਪਾਈ ਹੈ, ਅਸੀਂ ਬਹੁਤ ਬਹੁਤ ਜ਼ਿਆਦਾ ਜਗ੍ਹਾ ਤੇ ਵੋਟ ਪਾਈ ਹੈ, ਤੇ ਉਸ ਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਚਾਹੇ ਸੈਨੇਟ ਜਿੱਥੇ ਦੀ ਮਰਜ਼ੀ ਹੈ, ਤੇ ਉਹ ਵੀ ਜਿਹੜਾ ਹੁਣ ਰੋਲ ਬੈਕ ਹੋ ਗਿਆ।
ਹਾਂ
ਹੁਣ ਇਹਨਾਂ ਦੀ ਮੰਗ ਇਹ ਸੀਗੀ ਕਿ ਉਹਨਾਂ ਉਸ ਤੋਂ ਪਹਿਲਾਂ ਇਹ 10 ਤਰੀਕ ਦਾ ਐਲਾਨ ਜਿਹੜਾ ਸੀਗਾ ਸੰਘਰਸ਼ ਦਾ ਕਰ ਚੁੱਕੇ ਸੀਗੇ, ਤੇ ਉਸ ਦਿਨ ਸ਼ਾਮ ਨੂੰ ਜਿਸ ਦਿਨ ਐਲਾਨ ਕੀਤਾ ਉਸ ਦਿਨ ਸ਼ਾਮ ਨੂੰ ਨਵੀਂ ਨੋਟੀਫਿਕੇਸ਼ਨ ਆ ਗਈ ਕਿ ਜਿਹੜਾ ਸਭ ਕੁਝ ਹੈ ਅਸੀਂ ਰੋਲ ਬੈਕ ਕਰਦੇ ਹਾਂ, ਅਸੀਂ ਜੋ ਨੋਟੀਫਿਕੇਸ਼ਨ ਜਾਰੀ ਕੀਤੇ ਨੇ ਸਾਰੀਆਂ ਵਾਪਸ ਲੈਂਦੇ ਹੈਗੇ ਹਾਂ।
ਜੀ ਹੂੰ
ਤੇ ਪਰ ਉਸ ਤੋਂ ਬਾਅਦ ਇਹਨਾਂ ਨੇ ਨਵੀਂ ਗੱਲ ਇਹ ਆਈ ਕਿ ਤੁਸੀਂ ਠੀਕ ਹੈ ਵਾਪਸ ਲੈ ਲਿਆ, ਇੱਕ ਸਾਲ ਤੋਂ ਸੈਨੇਟ ਦਾ ਇਲੈਕਸ਼ਨ ਨਹੀਂ ਹੋਇਆਗਾ, ਤੁਸੀਂ ਉਹ ਇਲੈਕਸ਼ਨ ਜਿਹੜਾ ਹੈਗਾ ਕਰਵਾ ਦਿਓ, ਸੈਨੇਟ ਦਾ ਸਿੰਡੀਕੇਟ ਦਾ ਇਲੈਕਸ਼ਨ ਕਰਵਾ ਦਿਓ ਤੇ ਅਸੀਂ ਉਸ ਦੇ ਬਾਅਦ ਡੇਟਾ ਦਾ ਐਲਾਨ ਕਰ ਦਿਓ, ਅਸੀਂ ਆਪਣਾ ਧਰਨਾ ਪ੍ਰਦਰਸ਼ਨ ਬੰਦ ਕਰ ਦਾਂਗੇ।
ਹੂੰ ਬਿਲਕੁਲ ਹੂੰ ਹੂੰ ਹੂੰ
ਤੇ ਇਹ ਜਿਹੜੀ ਗੱਲ ਆ ਗਈ ਹੈ, ਤੇ ਜਿਹੜੀ ਕਿ ਗੋਲਡਨ ਚਾਂਸ ਦੀ ਤੁਸੀਂ ਜਿਹੜੀ ਗੱਲ ਕਰਦੇ ਹੋ, ਗੋਲਡਨ ਚਾਂਸ ਇਹ ਹੁੰਦਾ ਕਿ ਜਿੱਥੇ ਕਿਸੇ ਕਈ ਇੱਦਾਂ ਦੇ ਸਟੂਡੈਂਟ ਜਿਹੜੇ ਹੁੰਦੇ ਜਿਹੜਾ ਅੱਗੇ ਤੋਂ ਅੱਗੇ ਕੋਈ ਜਿਹੜਾ ਹੈਗਾ ਆਪਣੇ ਐਗਜ਼ਾਮ ਦੇ ਵਿੱਚ ਜਿੱਕਣਾ ਕੋਈ ਪਾਸ ਨਾ ਹੋਇਆ ਹੋਵੇ ਜਾਂ ਕੋਈ ਹੋਰ ਹੋਵੇ, ਉਹਨਾਂ ਨੂੰ ਗੋਲਡਨ ਚਾਂਸ ਦੀ ਜਿਹੜੀ ਡਿਮਾਂਡ ਗੱਲ ਕਰਦੇ ਆ, ਪਰ ਯੂਨੀਵਰਸਿਟੀ ਉੱਪਰ ਡਿਪੈਂਡ ਹੈਗਾ ਕਿ ਉਹ ਕਿੰਨਾ ਦਿੰਦੀ ਹੈ, ਕਿਸ ਕਿਸ ਨੂੰ ਦਿੰਦੀ ਹੈਗੀ ਹੈ, ਤੇ ਉਹਦੀ ਵੀ ਜਿਹੜੀ ਕੈਟਾਗਰੀ ਦੀ ਜਿਹੜਾ ਰੌਲਾ ਹੈਗਾ ਉਹ ਵੀ ਕਾਫੀ ਪੈ ਰਿਹਾ ਹੈਗਾ।
ਜੀ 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 ਹੂੰ ਹੂੰ
ਬਾਬਾ ਇਹ ਤਾਂ ਜਿਹੜੀਆਂ ਗੱਲਾਂ ਗੋਲਡਨ ਚਾਂਸ ਹੋ ਗਿਆ ਜਾਂ ਫਿਰ ਇਹਦਾ ਸਟੂਡੈਂਟ ਤੇ ਪ੍ਰਸ਼ਾਸਨ 'ਚ।
ਬਿਲਕੁਲ ਜ਼ਾਹਿਰ ਜੀ ਗੱਲ ਹੈ ਕਿ ਸਾਰੇ ਮਸਲੇ ਜੋ ਨੇ ਅੱਜ ਗਰਮਾਉਣਗੇ, ਕਿਉਂਕਿ ਵਿਦਿਆਰਥੀਆਂ ਦੇ ਵੱਲੋਂ ਪੂਰਾ ਰੋਸ ਜ਼ਾਹਿਰ ਕੀਤਾ ਜਾ ਰਿਹਾ। ਮੈਂ ਵਾਪਸ ਆਉਂਗੀ।